ਉਧਰ ਸਮਰਾਲਾ ਵਿਖੇ ਲੋਕ ਸਭਾ ਸੀਟ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਭਾਜਪਾ ਉਮੀਦਵਾਰ ਗੇਜਾ ਰਾਮ ਵਾਲਮੀਕੀ ਨੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਸੈਂਕੜੇ ਭਾਜਪਾ ਸਮਰਥਕ, ਭਾਜਪਾ ਦੇ ਜ਼ਿਲ੍ਹਾ ਖੰਨਾ ਪ੍ਰਧਾਨ ਭੁਪਿੰਦਰ ਸਿੰਘ ਚੀਮਾ, ਹਲਕਾ ਸਮਰਾਲਾ ਦੇ ਰਣਜੀਤ ਸਿੰਘ ਜੀਤਾ ਸ਼ਾਮਿਲ ਰਹੇ ਨੇ। ਇਸ ਮੌਕੇ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦੇ ਪੰਜਾਬ ਯੂਥ ਪ੍ਰਧਾਨ ਰਮਨ ਵਡੇਰਾ ਵੱਲੋਂ ਆਪਣਾ ਸਮਰਥਨ ਹੈ ਜਿਹੜਾ ਕਿ ਉਹ ਭਾਜਪਾ ਨੂੰ ਦੇਣ ਦਾ ਐਲਾਨ ਕੀਤਾ ਗਿਆ। ਤੇ ਇਸ ਮੌਕੇ ਗੇਜਾ ਰਾਮ ਵਾਲਮੀਕੀ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਮੇਰੀ ਬੇਨਤੀ ਵੀ ਚਾਰੋਂ ਮੰਡਲਾਂ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਇਹ ਇਹਨਾਂ ਦਾ ਦਫ਼ਤਰ ਹੈ। ਮੈਨੂੰ ਤਾਂ ਸਿਰਫ ਇੱਕ ਮੋਹਰਾ ਬਣਾ ਕੇ ਰੱਖਿਆ ਵਾ। ਚੀਮਾ ਸਾਹਿਬ ਦਾ ਕੰਮ ਇਹ ਕਰ ਰਹੇ ਹੈ, ਸੋ ਮੈਂ ਇਹਦੇ ਨਾਲ ਨਾਲ ਹੈ। ਜੋ ਵੀ ਇਹ ਫੈਸਲਾ ਕਰਨਗੇ, ਸਾਨੂੰ ਤਾਂ ਵੋਟ ਇਹਨਾਂ ਕੋਲੋਂ ਚਾਹੀਦੀ ਹੈ, ਜਿੱਤ ਚਾਹੀਦੀ ਹੈ, ਸਾਨੂੰ ਇਹਨਾਂ ਨੇ ਦੇ ਦੇਣੀ ਹੈ।
ਕਿ ਕਿਹੜੇ ਕੰਮ ਨੇ ਜਿਹੜੇ ਹਲੇ ਹਲਕੇ ਵਿੱਚ ਨਹੀਂ ਹੋਏ ਹੈਗੇ?
ਹਲਕੇ 'ਚ ਹੋਇਆ ਕਿਆ ਦੱਸੇ ਸਹੀ, ਅਮਰ ਸਿੰਘ ਦੱਸੇ, ਭਗਵੰਤ ਮਾਨ ਦੱਸੇ, ਸਭ ਝੂਠ ਦੀਆਂ ਡਾਇਰੀਆਂ ਬਣਾਈਆਂ ਵੀ ਆ, ਲੋਕਾਂ ਨੂੰ ਦਿਖਾ ਰਹੇ ਹੈ, ਲੋਕਾਂ ਦੇ ਅੱਖਾਂ 'ਚ ਮਿਰਚਾਂ ਪਾ ਕੇ ਬੋਲੇ ਅੱਖਾਂ ਨਹੀਂ ਬਣਾ ਰਹੇ ਹੈ। ਅਸੀਂ ਇਹ ਨਹੀਂ ਚੱਲਣ ਦੇਣੀ। ਸਾਡੇ ਚੀਮਾ ਸਾਹਿਬ ਬੈਠੇ ਹੈ, ਚੀਮਾ ਸਾਹਿਬ ਦੀ ਜਿਹੜੀ ਕਮਾਨ ਹੈ ਉਹ ਖੰਨੇ 'ਚ ਵੀ ਹੈ, ਪੈਲ 'ਚ ਵੀ ਹੈ, ਇੱਥੇ ਵੀ ਹੈ। ਇਹ ਕਮਾਨ ਦੇ ਮੁਤਾਬਕ ਅਸੀਂ ਇਲੈਕਸ਼ਨ ਜਿੱਤੀ ਹੈ ਔਰ ਅਸੀਂ ਜਿੱਤ ਕੇ ਮਾਨਯੋਗ ਨਰਿੰਦਰ ਮੋਦੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦਾ ਜਿਹੜਾ ਦਫ਼ਤਰ ਦਾ ਉਦਘਾਟਨ ਹੋਇਆ ਹੈ, ਇਹਦੇ ਵਾਸਤੇ ਇਸ ਦਫ਼ਤਰ ਦਾ ਉਦਘਾਟਨ ਸਾਡੇ ਉਮੀਦਵਾਰ ਬਹੁਤ ਹੀ ਨਿਧੜਕ ਯੋਧੇ ਸ਼੍ਰੀ ਗੇਜਾ ਰਾਮ ਵਾਲਮੀਕ ਜੀ ਨੇ ਆਪਣੇ ਹੱਥਾਂ ਨਾਲ ਕੀਤਾ ਹੈ। ਤੇ ਜਿਹੜੀ ਸਮਰਾਲੇ ਦੀ ਸਮੁੱਚੀ ਟੀਮ ਹੈ, ਸਾਡੇ ਮੰਡਲ ਪ੍ਰਧਾਨ ਸੰਦੀਪ ਭਾਰਤੀ ਜੀ, ਬਲਰਾਮ ਸ਼ਰਮਾ ਜੀ ਬੈਠੇ ਹੈ ਨਾਲ, ਸਾਡੇ ਨਾਲ ਮਨੋਜ ਤਿਵਾੜੀ ਜੀ, ਜੀਤਾ ਜੀ, ਅਸ਼ੋਕ ਜੀ, ਸ਼ਰਮਾ ਜੀ ਖੜ੍ਹੇ ਨਾਲ, ਸੁਖਵਿੰਦਰ ਜੀ, ਅਸ਼ਵਨੀ ਜੀ ਖੜ੍ਹੇ ਆ, ਰਜਤ ਖੁੱਲਰ ਜੀ, ਹਰਪ੍ਰੀਤ ਜੀ, ਇਹਨਾਂ ਸਾਰਿਆਂ ਨੇ ਬਹੁਤ ਤੁਸੀਂ ਉਤਸ਼ਾਹ ਹੀ ਦੇਖ ਰਹੇ ਹੋ ਤੁਹਾਡੇ ਸਾਹਮਣੇ, ਤੁਹਾਨੂੰ ਇਸ ਉਤਸ਼ਾਹ ਤੋਂ ਹੀ ਪਤਾ ਲੱਗ ਜਾਣਾ ਚਾਹੀਦਾ ਹੈ। ਕੱਲ੍ਹ ਅਸੀਂ ਸਮਰਾਲੇ, ਕੱਲ੍ਹ ਅਸੀਂ ਖੰਨੇ ਉਦਘਾਟਨ ਕੀਤਾ, ਪਰਸੋਂ ਸਾਡੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਰੈਲੀ ਸੀ। ਤੁਸੀਂ ਬਲੀਵ ਨਹੀਂ ਕਰਨਾ, ਫਤਿਹਗੜ੍ਹ ਸਾਹਿਬ ਲੋਕ ਸਭਾ ਦੇ ਇਤਿਹਾਸ ਦੇ ਵਿੱਚ ਓਡੀ ਵੱਡੀ ਰੈਲੀ ਨਹੀਂ ਕਦੇ ਹੋਈ। ਸਾਨੂੰ ਸੱਤ ਵਾਰ ਕੁਰਸੀਆਂ ਲਾਉਣੀਆਂ ਪਈਆਂ, ਸੱਤ ਵਾਰ ਕੁਰਸੀਆਂ ਲਾਉਣੀਆਂ ਪਈਆਂ। ਤੁਸੀਂ ਉਤਸ਼ਾਹ ਆਪਣੇ ਆਪ ਹੀ ਦੇਖ ਲਓ, ਲੋਕਾਂ 'ਚ ਕਿੰਨਾ ਉਤਸ਼ਾਹ ਹੈ, ਬੀਬੀਆਂ ਦੇਖ ਲਓ, ਭੈਣਾਂ ਕਿਵੇਂ ਬੈਠੀਆਂ, ਹਰ ਇੱਕ ਵਰਗ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ।
ਮੇਰੀ ਸਾਰੀ ਪਾਰਟੀ ਵੱਲੋਂ ਯੋਗਦਾਨ ਦਿੱਤਾ ਵਾ। ਮੇਰੇ ਕੋਈ ਪਰਿਵਾਰਿਕ ਸਬੰਧ ਨੇ ਪਵਨ ਜੀ ਨਾਲ, ਗੇਜਾ ਰਾਮ ਜੀ ਨਾਲ, ਸਾਰੇ ਪਰਿਵਾਰਿਕ ਸਬੰਧ ਨੇ ਸਾਡੇ ਇਹਨਾਂ ਨਾਲ। ਬਹੁਤ ਲੰਬੇ ਸਮੇਂ ਤੋਂ ਅਸੀਂ ਇੱਕ ਪਹਿਲਾਂ ਤਾਂ ਚਾਹੁੰਦੇ ਹੀ ਸੀ ਕੋਈ ਹਿੰਦੂ ਸਮਾਜ ਨੂੰ ਉੱਪਰ ਚੱਕਣ ਵਾਲਾ ਆਵੇ। ਕਿਉਂ ਇਸ ਵਾਰ ਜੋ ਮੋਦੀ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਇੱਕੋ ਹੀ ਨਾਅਰਾ ਪੰਜਾਬ 'ਚ ਚੱਲ ਰਿਹਾ। ਅਸੀਂ ਉਹ ਨਾਅਰੇ ਦੇ ਨਾਲ ਆ, ਅਸੀਂ ਆਪਣੇ ਭਾਈਚਾਰੇ ਤੋਂ ਬਾਹਰ ਨਹੀਂ ਗੇ। ਅਸੀਂ ਇੱਕੋ ਸਾਰੇ ਆਪਣੇ, ਮੈਂ ਆਪਣੇ ਮਿੱਤਰਾਂ ਦੋਸਤਾਂ, ਆਪਣੇ ਪਰਿਵਾਰਕ ਅਤੇ ਆਪਣੀ ਸਾਰੀ ਪਾਰਟੀ ਵੱਲੋਂ ਮੋਦੀ ਜੀ ਨੂੰ ਕਮਲ ਦੇ ਫੁੱਲ 'ਤੇ ਬਟਨ ਦੱਬ ਕੇ ਜਿਤਾ ਕੇ, ਵੱਡੀ ਗਿਣਤੀ 'ਚ ਜਿਤਾ ਕੇ ਇੱਥੋਂ ਭੇਜਾਂਗੇ ਇਹਨਾਂ ਨੂੰ।